ਪਰਮੇਸ਼ਵਰ ਨੂੰ ਪਾਇਆ, ਉਹਨੇ ਅਕਾਲ ਪੁਰਖ ਪ੍ਰਭੂ ਨੂੰ ਪਾਇਆ। ਹਾਲੇਲੂਇਆ। ਤੇ ਜਿਹਨੇ ਪ੍ਰੇਮ ਨਹੀਂ ਕੀਤਾ ਕਿਸੇ ਨਾਲ, ਉਹ ਆਪਣੇ ਆਪ ਦੇ ਵਿੱਚ ਹੀ ਇੱਕ ਧਰਮੀ ਬਣਿਆ, ਆਪਣੇ ਆਪ ਦੇ ਵਿੱਚ ਇੱਕ ਚੰਗਾ ਬਣਿਆ, ਤੇ ਪਰ ਉਹਨੇ ਆਪਣੇ ਅੰਦਰ ਕਦੇ ਪੀੜ੍ਹੀ ਹੇਠ ਸੋਟਾ ਹੀ ਨਹੀਂ ਮਾਰਿਆ। ਆਪਣੇ ਆਪ ਪਾਪੀ ਤੇ ਬਾਅਦ ਚ ਆਪਣੇ ਆਪ ਹੀ ਉਹ ਧਰਮੀ ਬਣ ਗਿਆ, ਪਰ ਉਹਨੇ ਪਰਮੇਸ਼ਰ ਦਾ ਹੁਕਮ ਮੰਨਿਆ ਨਹੀਂ, ਮੰਨਿਆ ਨਹੀਂ। ਜਿਵੇਂ ਮੈਂ ਪ੍ਰੇਮ ਨੂੰ ਪਾਇਆ ਹੈ, ਪਹਿਲਾ ਹੁਕਮ ਪ੍ਰੇਮ ਹੈ ਤੇ ਪ੍ਰੇਮ ਵਿੱਚ ਪਰਮੇਸ਼ਰ ਹੈ। ਜਿਹਦੇ ਅੰਦਰ ਪ੍ਰੇਮ ਹੈ, ਉਹਦੇ ਅੰਦਰ ਪਰਮੇਸ਼ਰ ਹੈ, ਤੇ ਜਿਹਨੇ ਪ੍ਰੇਮ ਕਰ ਲਿਆ, ਉਹਨੇ ਪਰਮੇਸ਼ਰ ਨੂੰ ਪਾ ਲਿਆ। ਇੱਕ ਹੋਰ ਬਹੁਤ ਵੱਡੀ, ਤੇ ਬਾਕੀਆਂ ਨਾਲ ਈਰਖਾ, ਵੈਰ, ਦੁਸ਼ਮਣੀਆਂ ਪਾਈਆਂ ਹੋਈਆਂ। ਪ੍ਰਭੂ ਕੀ ਕਹਿੰਦਾ? ਤੁਸੀਂ ਉਹਨਾਂ ਨਾਲ ਪਿਆਰ ਕਰੋ ਜਿਹੜੇ ਤੁਹਾਡੇ ਨਾਲ ਵੈਰ ਕਰਦੇ। ਹਾਲੇਲੂਇਆ। ਫੇਰ ਤੁਸੀਂ ਮੇਰੇ ਵਰਗੇ ਹੋ। ਤਾਂ ਹੀ ਪ੍ਰਭੂ ਕਹਿੰਦਾ ਨਾ, ਯਿਸੂ ਮਸੀਹ ਕਹਿੰਦਾ, ਪਿਤਾ ਮੈਨੂੰ ਪਿਆਰ ਕਰਦਾ, ਮੈਂ ਪਿਤਾ ਨੂੰ ਕਰਦਾ, ਤੁਸੀਂ ਮੇਰੇ ਪ੍ਰੇਮ ਵਿੱਚ ਬਣੇ ਰਹੋ। ਤੇ ਪਵਿੱਤਰ ਬਾਈਬਲ 'ਚ ਪਤਾ ਕੀ ਲਿਖਿਆ ਹੈ? ਇੱਕ ਜਗ੍ਹਾ ਤੇ ਲਿਖਿਆ ਹੈ, ਕਹਿੰਦਾ ਮੈਂ ਭਲਿਆਂ ਤੇ ਸੂਰਜ ਚਾੜਦਾ, ਨਾਲ ਬੁਰਿਆਂ ਤੇ ਵੀ ਚਾੜਦਾ। ਇਹ ਕੀ ਆ ਪਰਮੇਸ਼ਰ ਦਾ? ਸਾਰੇ ਬੋਲੋ, ਕੀ ਆ ਪਰਮੇਸ਼ਰ ਦਾ? ਤੇ ਜੇ ਉਹ ਕੱਲਾ ਇਨਸਾਨ ਵਰਗਾ ਹੁੰਦਾ, ਉਹਨੇ ਉਹਨਾਂ ਤੇ ਸੂਰਜ ਚਾੜਨਾ ਸੀ ਜਿਹੜੇ ਸੱਚੇ ਰੱਬ ਦੀ ਆਰਾਧਨਾ ਕਰਦੇ ਹੁੰਦੇ। ਉਹ ਕਹਿੰਦਾ ਮੈਂ ਭਲਿਆਂ ਤੇ ਵੀ ਸੂਰਜ ਚਾੜਦਾ ਤੇ ਬੁਰਿਆਂ ਤੇ ਵੀ ਚਾੜਦਾ। ਫਿਰ ਉਹ ਕਹਿੰਦਾ ਮੈਂ ਭਲਿਆਂ ਤੇ ਵੀ ਮੀਂਹ ਬਰਸਾਉਣਾ ਤੇ ਬੁਰਿਆਂ ਤੇ ਵੀ ਬਰਸਾਉਣਾ। ਇਹ ਕੀ ਆ ਪਰਮੇਸ਼ਰ ਦਾ? ਪ੍ਰੇਮ ਹੈ। ਤੇ ਅੱਜ ਬੰਦਾ ਜਦੋਂ ਮਾੜਾ ਜਿਹਾ ਆਪਣੇ ਆਪ ਨੂੰ ਧਰਮੀ ਕਹਾਉਣ ਲੱਗ ਜੇ, ਉਹ ਫਿਰ ਉਹਨਾਂ ਨਾਲ ਹੀ ਪ੍ਰੇਮ ਕਰਦਾ ਜਿਹੜੇ ਉਹਦੀ ਸੰਗਤੀ ਦੇ ਹੁੰਦੇ ਆ, ਤੇ ਦੂਜਿਆਂ ਨੂੰ ਉਹ ਵੈਰ ਰੱਖਦਾ, ਦੂਜਿਆਂ ਨਾਲ ਉਹ ਈਰਖਾ, ਵੈਰ, ਧੜੇਬਾਜ਼ੀ। ਇੱਕ ਥਾਂ ਤੇ ਅਸੀਂ ਕਿਸੇ ਪਿੰਡ ਵਿੱਚ ਗਏ ਸੰਗਤ ਕਰਨ, ਮੰਜੇ 'ਤੇ ਪਿਆ ਬੰਦਾ। ਚਲੋ ਅਸੀਂ ਵਚਨ ਦਿੱਤਾ, ਉਹਨੇ ਵਿਸ਼ਵਾਸ ਕੀਤਾ, ਪ੍ਰਭੂ ਚ ਆਇਆ, ਰੋਟੀ ਪਾਣੀ ਖਾਣ ਲੱਗ ਪਿਆ, ਚੰਗਾ ਹੋ ਗਿਆ। ਤੇ ਬਾਅਦ ਵਿੱਚ ਰਿਸ਼ਤੇਦਾਰ ਆ ਗਏ, ਗਵਾਂਢੀ ਆ ਗਏ, ਕਹਿੰਦੇ ਅਸੀਂ ਤੁਹਾਨੂੰ ਮਹੀਨੇ ਬਾਅਦ ਰਾਸ਼ਨ ਪਾਣੀ ਦੇ ਕੇ ਜਾਂਦੇ ਆ, ਤੁਹਾਡਾ ਰਾਸ਼ਨ ਪਾਣੀ ਬੰਦ ਕਰ ਦਾਂਗੇ। ਤਾਂ ਉਹ ਡਰ ਗਏ। ਉਹ ਕਹਿੰਦੇ ਤੇਰਾ ਰਾਸ਼ਨ ਪਾਣੀ ਬੰਦ, ਤੇਰੀ ਕੁੜੀ ਕਾਲਜ ਪੜ੍ਹਦੀ ਆ, ਅਸੀਂ ਉਹਨੂੰ ਕਿਰਾਇਆ ਦਿੰਦੇ ਆ, ਉਹਦੀਆਂ ਫੀਸਾਂ ਭਰਦੇ ਆ, ਬੰਦ। ਜੇ ਯਿਸੂ ਮਸੀਹ ਨੂੰ ਮੰਨੇਗੀ ਤਾਂ ਤੇਰਾ ਸਾਰਾ ਕੁਝ ਬੰਦ। ਮੈਂ ਕਿਹਾ ਅਕਾਲ ਪੁਰਖ ਪਰਮੇਸ਼ਰ ਦੀ ਸੋਚ ਇਦਾਂ ਦੀ ਨਹੀਂ ਹੈ। ਉਹ ਭਲਿਆਂ ਤੇ ਵੀ ਮੀਂਹ ਪਾਉਂਦਾ ਤੇ ਬੁਰਿਆਂ ਤੇ ਵੀ, ਭਲਿਆਂ ਤੇ ਵੀ ਉਹ ਸੂਰਜ ਚਾੜਦਾ ਤੇ ਬੁਰਿਆਂ ਤੇ ਵੀ। ਪਰ ਅੱਜ ਦੇ ਧਰਮੀ ਜਿਹੜੇ ਆ, ਉਹ ਬਾਈਕਾਟ ਕਰਨ ਨੂੰ ਤਿਆਰ ਹੋ ਜਾਂਦੇ ਆ। ਇਹਨਾਂ ਦਾ ਬਾਈਕਾਟ ਕਰ ਦਿਓ ਜੀ, ਆਪਣੇ ਨਾਲ ਵੀ ਹੋਇਆ ਨਾ, ਇਹਨਾਂ ਨੂੰ ਦੁੱਧ ਨਹੀਂ ਦੇਣਾ ਜੀ, ਰਾਸ਼ਨ ਨਹੀਂ ਦੇਣਾ ਇਹਨਾਂ ਨੂੰ, ਬਾਈਕਾਟ ਕਰ ਦਿਓ। ਕੀ ਅਕਾਲ ਪੁਰਖ ਪਰਮੇਸ਼ਰ ਸਾਨੂੰ ਇਹੀ ਸਿਖਾਉਂਦਾ? ਉਹ ਕਹਿੰਦਾ ਦੁਸ਼ਮਣਾਂ ਨੂੰ ਪਿਆਰ ਕਰੋ। ਅਸੀਂ ਕਿਸੇ ਨਾਲ ਵੈਰ ਨਹੀਂ ਕੀਤਾ, ਅਸੀਂ ਫਿਰ ਵੀ ਦੁਆ ਕੀਤੀ, ਪ੍ਰਭੂ ਇਹਨਾਂ ਨੂੰ ਮਾਫ ਕਰ, ਕਿਉਂਕਿ ਸਾਡੇ ਪ੍ਰਭੂ ਨੇ ਸਾਨੂੰ ਮਾਫ ਕਰਨਾ ਸਿਖਾਇਆ। ਉਹ ਭਾਈ ਸਾਹਿਬ ਪਾਪ ਦੇ ਵਿੱਚ ਮਰ ਗਿਆ, ਫਿਰ ਪਿੱਛੇ ਹਟ ਗਏ।
ਲੋਕ ਬਿਮਾਰੀ ਵਿੱਚ ਮਾਰ ਲੈਣਗੇ, ਨਸ਼ੇ ਵਿੱਚ ਬੰਦਾ ਮਾਰਨਾ ਮਨਜ਼ੂਰ ਹੈ, ਨਰਕ ਵਿੱਚ ਭੇਜਣਾ ਮਨਜ਼ੂਰ ਹੈ, ਪਰ ਜਦੋਂ ਕਿ ਯਿਸੂ ਮਸੀਹ ਤੇ ਵਿਸ਼ਵਾਸ ਕਰ ਲੈਣਗੇ, ਕਹਿਣਗੇ ਤੈਨੂੰ ਕੁਝ ਨਹੀਂ ਮਿਲਣਾ। ਉਹ ਬੰਦੇ ਦੀ ਮੌਤ ਹੋ ਗਈ, 15-20 ਦਿਨਾਂ ਬਾਅਦ ਮਰ ਗਿਆ। ਉਹ ਲੋਕਾਂ ਨੇ ਕਬੂਲ ਕਰ ਲਿਆ, ਚਲੋ ਮਰ ਗਿਆ ਤਾਂ ਕੋਈ ਗੱਲ ਨਹੀਂ, ਭਾਣਾ ਮੰਨ ਲਓ ਰੱਬ ਦਾ। ਪਰ ਸਾਰੀਆਂ ਗੱਲਾਂ ਵਿੱਚ ਰੱਬ ਦਾ ਭਾਣਾ ਨਹੀਂ ਹੈ। ਕਈ ਵਾਰ ਅਸੀਂ ਖੁਦ ਆਪਣੀ ਗਲਤੀਆਂ ਨਾਲ ਆਪ ਹੀ ਆਪਣੀ ਜਾਨ ਦਾ ਨੁਕਸਾਨ ਕਰਦੇ ਹਾਂ। ਹਾਲੇਲੂਇਆ। ਕਿਹਨੂੰ ਕਰ? ਮੈਨੂੰ ਕਰ, ਅਕਾਲ ਪੁਰਖ ਪਰਮੇਸ਼ਰ ਨੂੰ ਕਰ। ਤੇ ਦੂਜਾ ਹੁਕਮ ਕਿਹਨੂੰ ਕਿਹਾ ਸੀ ਕਰਨਾ? ਜਿਹਨੇ ਬਾਈਬਲ ਪੜ੍ਹੀ ਹੈ, ਪਵਿੱਤਰ ਬਾਈਬਲ, ਕਿਹਨੂੰ ਕਿਹਾ ਸੀ ਦੂਜਾ ਹੁਕਮ? ਦੂਜਾ ਪਿਆਰ ਕਿਹਨੂੰ ਕਿਹਾ ਸੀ? ਹਾਂ, ਕਿਹਨੂੰ ਕਿਹਾ ਸੀ? ਗਵਾਂਢੀ ਨੂੰ। ਤੇ ਨਾਲ ਇਹ ਵੀ ਲਿਖਿਆ ਹੈ, ਆਪਣੇ ਵੈਰ ਰੱਖਣ ਵਾਲਿਆਂ ਨਾਲ ਪਿਆਰ ਕਰ। ਪਹਿਲਾ ਹੁਕਮ ਪਰਮੇਸ਼ਰ ਨੂੰ ਪਿਆਰ ਕਰ, ਦੂਜਾ ਹੁਕਮ ਆਪਣੇ ਗਵਾਂਢੀਆਂ ਨਾਲ, ਆਪਣੇ ਵੈਰੀਆਂ ਨਾਲ ਪਿਆਰ ਕਰ। ਹਾਲੇਲੂਇਆ। ਕਿਉਂਕਿ ਜਿੱਥੇ ਪਿਆਰ ਹੈ ਉੱਥੇ ਪਰਮੇਸ਼ਰ ਹੈ। ਤੁਹਾਡੀ ਖੁਸ਼ੀ। ਹੁਣ 12 ਆਇਤ ਤੋਂ ਪੜਾਂਗੇ।
ਮੇਰਾ ਹੁਕਮ ਇਹ ਹੈ, ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ।
ਦੁਬਾਰਾ ਫਿਰ ਪ੍ਰਭੂ ਜੀ ਕਹਿੰਦੇ ਆ, ਮੇਰਾ ਹੁਕਮ ਇਹ ਹੈ ਭਾਈ ਤੁਸੀਂ ਇੱਕ ਦੂਜੇ ਨਾਲ ਕੀ ਕਰੋ?
ਪਿਆਰ ਕਰੋ।
ਸਾਰੇ ਬੋਲੋ ਭਾਈ, ਇੱਕ ਦੂਜੇ ਨੂੰ ਪਿਆਰ ਕਰਨਾ ਹੈ, ਇੱਕ ਦੂਜੇ ਨਾਲ ਲੜਨਾ ਨਹੀਂ। ਜੇ ਪਤੀ ਪਤਨੀ ਵੀ ਲੜ ਕੇ ਆਏ ਆ, ਹੁਣ ਜਾਂ ਹੁਣੇ ਫੈਸਲਾ ਕਰ ਲਓ। ਘਰੇ ਜੇ ਘਰਦਿਆਂ ਨਾਲ ਵੀ ਲੜ ਕੇ ਆਏ ਆ, ਸੁਲ੍ਹਾ ਕਰਨੀ। ਇੱਕ ਸਾਰੇ ਬੋਲੋ, ਇੱਕ ਦੂਜੇ ਨਾਲ ਕੀ ਕਰਨਾ? ਘਰ ਦੇ ਮੈਂਬਰਾਂ ਨਾਲ ਕੀ ਕਰਨਾ? ਦੁਸ਼ਮਣਾਂ ਨਾਲ ਕੀ ਕਰਨਾ? ਅਕਾਲ ਪੁਰਖ ਪਰਮੇਸ਼ਰ ਨਾਲ ਕੀ ਕਰਨਾ? ਪਿਆਰ ਕਰਨਾ। ਅਕਾਲ ਪੁਰਖ ਪਰਮੇਸ਼ਰ ਨਾਲ ਕੀ ਕਰਨਾ? ਪਿਆਰ ਕਰਨਾ। ਤੇ ਸਭ ਤੋਂ ਪਹਿਲਾ ਪਿਆਰ ਕਿਹਨੂੰ ਕਰਨਾ ਹੈ? ਕਿਹਨੂੰ ਕਰਨਾ? ਤੇ ਦੂਜਾ ਹੁਕਮ ਕਿਹਨੂੰ ਕਰਨਾ ਹੈ? ਗਵਾਂਢੀ ਨੂੰ ਕਰਨਾ। ਹਾਲੇਲੂਇਆ। ਉਹੀ ਗਵਾਂਢੀ ਹੈਰਾਨ ਹੋ ਜਾਊਗਾ, ਉਹ ਫੁੱਲਾਂ ਵਾਲਾ ਹਿਸਾਬ ਆ ਵੀ ਯਾਰ ਜਿਹੜਾ ਕੋਠੇ ਤੇ ਚੜ੍ਹ ਕੇ ਗਾਲਾਂ ਕੱਢਦਾ ਸੀ, ਅੱਜ ਇਹਦਾ ਰੂਪ ਕਿਵੇਂ ਬਦਲ ਗਿਆ? ਉਹ ਤੁਹਾਡੇ ਪੈਰਾਂ 'ਚ ਆ ਜਾਊਗਾ, ਉਹ ਇੰਨਾ ਨੀਵਾਂ ਹੋ ਜਾਊਗਾ ਤੁਹਾਡੇ ਨਾਲੋਂ ਜ਼ਿਆਦਾ। ਹਾਲੇਲੂਇਆ। ਤੇ ਜੇ ਆਪਾਂ ਡਾਂਗਾ ਚੱਕ ਚੱਕ ਕੇ ਮਨਾ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ, ਨਹੀਂ ਹੋਇਆ। ਪਰ ਆਹੀ ਤਰੀਕਾ ਹੈ ਇੱਕ, ਪਿਆਰ। ਪਿਆਰ ਕਰੋ, ਪ੍ਰਭੂ ਕਹਿੰਦਾ, ਪਿਆਰ ਨਾਲ ਹੀ ਦੁਸ਼ਮਣ ਨੀਵਾਂ ਹੋ ਜਾਏਗਾ, ਉਹਦੇ ਅੰਦਰੋਂ ਵੀ ਸ਼ੈਤਾਨ ਬਾਹਰ ਜਾ ਵੜੂਗਾ।
ਹਰ ਕੋਈ ਜਿਹੜਾ ਆਪਣੇ ਭਰਾ ਨਾਲ ਵੈਰ ਰੱਖਦਾ ਹੈ, ਸੋ ਖੂਨੀ ਹੈ, ਅਤੇ ਤੁਸੀਂ ਜਾਣਦੇ ਹੋ ਕਿ ਕਿਸੇ ਖੂਨੀ ਵਿੱਚ ਸਦੀਪਕ ਜੀਵਨ ਨਹੀਂ ਟਿਕਦਾ।
ਹਾਂ, ਜਿਹੜਾ ਆਪਣੇ ਭਰਾ ਨਾਲ ਵੈਰ ਰੱਖਦਾ ਹੈ, ਪਿਆਰ ਨਹੀਂ ਕਰਦਾ, ਤੇ ਉਸ ਖੂਨੀ ਦੇ ਵਿੱਚ ਜੀਵਨ ਨਹੀਂ ਟਿਕਦਾ। ਇਹ ਕਿਹੜਾ ਜੀਵਨ ਆ? ਅਨੰਤ ਜੀਵਨ ਆ, ਜੋ ਪਰਮੇਸ਼ਵਰ ਨੇ ਦੇਣਾ ਹੈ। ਉਸ ਖੂਨੀ ਦੇ ਵਿੱਚ ਉਹ ਜੀਵਨ ਕਦੇ ਨਹੀਂ ਟਿਕੇਗਾ। ਇਹ ਨੋਟ ਕਰ ਲਓ। ਜਿਹੜਾ ਬੰਦਾ ਜ਼ਿਆਦੇ ਆਪਣੇ ਨੂੰ ਕਹਿੰਦਾ ਨਾ, ਮੈਂ ਬੜਾ ਦਲੇਰ ਆ, ਮੈਂ ਬੜਾ ਤਾਕਤਵਰ ਆ, ਬਾਡੀ ਬਿਲਡਰ, ਪਤਾ ਨਹੀਂ ਕੀ ਕੁਝ ਆ, ਮੈਂ ਚੱਕ ਦੂੰ, ਮੈਂ ਇਹ ਕਰ ਦੂੰ, ਮੈਂ ਵੱਢ ਦੂੰ, ਕਹਿੰਦਾ ਉਹਦੇ ਵਿੱਚ ਮੌਤ ਹੈ, ਸ਼ੈਤਾਨ ਹੈ, ਉਹਦੇ ਅੰਦਰ ਜੀਵਨ ਨਹੀਂ ਹੈ। ਜਦੋਂ ਅਸੀਂ ਪ੍ਰੇਮ ਕਰਦੇ ਹਾਂ, ਕਹਿੰਦਾ ਅਸੀਂ ਮੌਤ ਤੋਂ ਪਾਰ ਲੰਘ ਜਾਂਦੇ ਹਾਂ। ਤੇ ਜਿਹਦੇ ਅੰਦਰ ਪ੍ਰੇਮ ਨਹੀਂ ਹੁੰਦਾ, ਫਿਰ ਉਹ ਬਾਅਦ ਚ ਪਛਤਾਉਂਦਾ ਹੈ, ਜਦੋਂ ਉਹ ਮੌਤ ਦੇ ਹਵਾਲੇ ਹੋ ਜਾਂਦਾ ਹੈ। ਕਹਿੰਦਾ ਉਹਦੇ ਅੰਦਰ ਮੌਤ ਰਹਿੰਦੀ ਹੈ, ਫਿਰ ਉਹ ਮੌਤ ਦੇ ਹਵਾਲੇ ਹੋ ਜਾਂਦਾ, ਫਿਰ ਉਹ ਮੌਤ ਦੇ ਹਵਾਲੇ ਹੋ ਜਾਂਦਾ ਹੈ। ਤੇ ਰਹਿੰਦਿਆਂ ਵੀ ਉਹਨੂੰ ਸਜ਼ਾ ਮਿਲਦੀ ਹੈ ਤੇ ਰੂਹ ਅੱਗੇ ਜਾਂਦੀ ਜਦੋਂ, ਉੱਥੇ ਵੀ ਫਿਰ ਉਹ ਪਾਪ ਦੇ ਵਿੱਚ, ਨਰਕ ਵਿੱਚ ਚਲਾ ਜਾਂਦਾ।
ਜਾਤਾ ਕਿ ਉਹਨੇ ਸਾਡੇ ਲਈ ਆਪਣੀ ਜਾਨ ਦੇ ਦਿੱਤੀ ਅਤੇ ਚਾਹੀਦਾ ਹੈ ਜੋ ਅਸੀਂ ਭਰਾਵਾਂ ਲਈ ਆਪਣੀਆਂ ਜਾਨਾਂ ਦਈਏ।
ਹਾਂ, ਹਾਲੇਲੂਇਆ। ਇੱਥੇ ਯੋਹੰਨਾ ਨਬੀ ਕਹਿੰਦਾ ਹੈ, ਇਸ ਲਈ ਕਿ ਯਿਸੂ ਮਸੀਹ ਨੇ ਵੀ ਪ੍ਰੇਮ ਕੀਤਾ, ਆਪਣੀ ਜਾਨ ਦੁਸ਼ਮਣਾਂ ਲਈ, ਪਾਪੀਆਂ ਲੋਕਾਂ ਲਈ ਦੇ ਦਿੱਤੀ। ਕਹਿੰਦਾ ਅਸੀਂ ਵੀ ਆਪਣੇ ਭਰਾਵਾਂ ਦੇ ਲਈ ਆਪਣੀਆਂ ਜਾਨਾਂ ਨੂੰ ਕੁਰਬਾਨ ਕਰੀਏ। ਜਿਹੜੇ ਸੰਸਾਰ ਦੇ ਲੋਕ ਹੈ, ਉਹ ਕੌਣ ਆ ਭਾਈ? ਸਾਰੇ ਬੋਲੋ, ਕੌਣ ਆ? ਬਾਈਬਲ 'ਚ ਲਿਖਿਆ, ਹੁਣੇ ਪੜ੍ਹਿਆ, ਉਹ ਸਾਡੇ ਭਰਾ ਹੈ। ਕੌਣ ਹੈ ਸਾਡੇ? ਭਾਵੇਂ ਉਹ ਕਿਸੇ ਧਰਮ ਦੇ ਆ, ਕਿਸੇ ਜਾਤ ਦੇ ਆ, ਕਿਸੇ ਵਰਗ ਦੇ, ਉਹ ਸਾਡੇ ਭਰਾ ਹੈ। ਕਹਿੰਦੇ ਜਾਨ ਭਰਾਵਾਂ ਦੇ ਬਦਲੇ ਦਿੱਤੀ ਤੇ ਤੁਸੀਂ ਵੀ ਆਪਣੇ ਭਰਾਵਾਂ ਦੇ ਬਦਲੇ ਆਪਣੀਆਂ ਜਾਨਾਂ ਨੂੰ ਕੁਰਬਾਨ ਕਰ ਦਿਓ। ਯਿਸੂ ਮਸੀਹ ਨੇ ਪ੍ਰੇਮ ਕੀਤਾ, ਅਸੀਂ ਵੀ ਇੱਕ ਦੂਜੇ ਨਾਲ ਉਵੇਂ ਹੀ ਪ੍ਰੇਮ ਕਰੀਏ। ਪੂਰੀ ਬਾਈਬਲ, ਪਵਿੱਤਰ ਬਾਈਬਲ ਪ੍ਰੇਮ ਦੇ ਆਧਾਰਿਤ ਹੈ। ਜਦੋਂ ਪਵਿੱਤਰ ਬਾਈਬਲ ਨੂੰ ਖੋਲੋਗੇ ਨਾ, ਤੇ ਪਹਿਲੇ ਖੋਲਣ ਤੋਂ ਪਹਿਲਾਂ ਹੀ ਜਿਹੜਾ ਫਰੰਟ ਪੇਜ ਆ ਉਹਦਾ, ਜਿਹੜੀ ਜਿਲਦ ਆ, ਪੰਜਾਬੀ ਚ ਦੱਸ ਦੇਣਾ, ਜਿਲਦ ਦੇ ਉੱਪਰ ਤੁਸੀਂ ਇੱਕ ਮੋਟੇ ਅੱਖਰਾਂ ਵਿੱਚ ਲਿਖਿਆ ਹੋਇਆ ਪੜ੍ਹੋਗੇ, ਪਵਿੱਤਰ ਬਾਈਬਲ, ਹੋਲੀ ਬਾਈਬਲ। ਔਰ ਉਸ ਤੋਂ ਅੱਗੇ ਜਦੋਂ ਪਹਿਲਾ ਪੇਜ ਖੋਲੋਗੇ, ਉਸ ਦੇ ਉੱਪਰ ਲਿਖਿਆ ਹੈ ਪਿਆਰ ਦਾ ਸੁਨੇਹਾ। ਕੀ ਲਿਖਿਆ ਹੋਇਆ? ਪਿਆਰ ਦਾ ਸੁਨੇਹਾ। ਇਹ ਸਰਵ ਸ਼ਕਤੀਮਾਨ ਪਰਮੇਸ਼ਵਰ ਨੇ ਸੁਨੇਹਾ ਭੇਜਿਆ ਹੈ, ਪਿਆਰ ਦਾ ਸੁਨੇਹਾ। ਇਹ ਬਾਈਬਲ ਦੇ ਵਿੱਚ ਪਿਆਰ ਹੈ, ਇਹ ਬਾਈਬਲ ਦੇ ਅੰਦਰ ਮੁਹੱਬਤ ਹੈ, ਜਿਹੜੀ ਪ੍ਰਭੂ ਯਿਸੂ ਨੇ ਕਰਕੇ ਦਿਖਾਈ ਹੈ। ਨਿਕੰਮੇ ਯਿਸੂ ਨੇ ਕਰਕੇ ਦਿਖਾਈ ਹੈ ਨਿਕੰਮਿਆਂ ਨੂੰ, ਪਾਪੀਆਂ ਨੂੰ, ਮੂਰਖਾਂ ਨੂੰ। ਤੇ ਅੱਜ ਸਾਨੂੰ ਵੀ ਕਹਿੰਦਾ ਹੈ, ਇਸੇ ਅੰਦਰੋਂ ਤੁਸੀਂ ਮੁਹੱਬਤ ਲੈ ਲਓ, ਪਿਆਰ ਲੈ ਲਓ ਤੇ ਮੇਰੇ ਹੁਕਮ ਦੇ ਅੰਦਰ ਦੀ ਹੋ ਕੇ ਚੱਲੋ। ਬਸ ਕਹਿੰਦਾ ਹੈ, ਭਾਵੇਂ ਮੈਂ ਮਨੁੱਖਾਂ ਅਤੇ ਸਵਰਗੀ ਦੂਤਾਂ ਦੀਆਂ ਬੋਲੀਆਂ ਬੋਲਾਂ। ਮਨੁੱਖਾਂ ਦੀਆਂ ਬੋਲੀਆਂ ਮਤਲਬ ਵੀ ਭਾਵੇਂ ਮੈਂ ਜਿੰਨਾ ਮਰਜ਼ੀ ਪੜ੍ਹ ਕੇ ਡਿਗਰੀਆਂ ਹਾਸਲ ਕਰ ਲਵਾਂ, ਜਿੰਨੀਆਂ ਮਰਜ਼ੀ ਮੈਂ ਭਾਸ਼ਾਵਾਂ ਸਿੱਖ ਲਵਾਂ, ਤੇ ਦੂਸਰੀ ਗੱਲ, ਜੇ ਮੈਂ ਇੱਕ ਆਤਮਿਕ ਭਗਤ ਵੀ ਬਣ ਗਿਆ, ਧਰਮੀ ਬਣ ਕੇ ਸਵਰਗਦੂਤਾਂ ਵਾਂਗੂ ਮੈਂ ਬੋਲੀਆਂ ਵੀ ਬੋਲਣ ਲੱਗ ਜਾਵਾਂ, ਫਿਰ ਵੀ ਮੈਨੂੰ ਕੋਈ ਲਾਭ ਨਹੀਂ, ਜੇ ਇੱਕ ਚੀਜ਼ ਹੈ ਨਹੀਂ, ਪ੍ਰੇਮ ਹੈ ਨਹੀਂ। ਹਾਂਜੀ।
ਪਰ ਜੇ ਮੇਰੇ ਵਿੱਚ ਪ੍ਰੇਮ ਨਾ ਹੋਵੇ,
ਹਾਂ, ਜੇ ਮੇਰੇ ਵਿੱਚ ਪ੍ਰੇਮ ਨਾ ਹੋਵੇ,
ਤਾਂ ਠਣ ਠਣ ਕਰਨ ਵਾਲਾ ਪਿੱਤਲ,
ਠਣ ਠਣ ਕਰਨ ਵਾਲਾ ਪਿੱਤਲ,
ਛਣ ਛਣ ਕਰਨ ਵਾਲੇ ਛੈਣੇ ਬਣਿਆ ਹਾਂ।
ਛਣ ਛਣ ਕਰਨ ਵਾਲੇ ਤੇ ਇਹ ਅੱਜ ਇਦਾਂ ਹੀ ਕਈ ਲੋਕ ਹੈ।
ਛੈਣੇ ਬਣਿਆ।
ਕੀ ਲੱਗਦੇ ਆ? ਚੰਗੇ ਲੱਗਦੇ ਆ, ਮਿੱਠੀ ਬੋਲੀ ਲੱਗਦੀ ਹੈ। ਕਹਿੰਦਾ ਭਾਵੇਂ ਮਨੁੱਖਾਂ ਦੀਆਂ ਬੋਲੀਆਂ ਤੇ ਭਾਵੇਂ ਸਵਰਗਦੂਤਾਂ ਵਰਗਾ ਤੂੰ ਬਣ ਜਾ, ਪਰ ਜੇ ਤੇਰੇ ਅੰਦਰ ਪ੍ਰੇਮ ਨਹੀਂ ਹੈ ਨਾ, ਤੂੰ ਠਣ ਠਣ ਕਰਨ ਵਾਲਾ ਪਿੱਤਲ ਤੇ ਛਣ ਛਣ ਕਰਨ ਵਾਲਾ ਛੈਣਾ ਬਣਿਆ। ਤੇ ਠਣ ਠਣ ਕਰਦਾ ਫਿਰਦਾ ਨਾ ਫਿਰ ਬੰਦਾ, ਛਣ ਛਣ ਕਰਦਾ ਫਿਰਦਾ, ਉਹ ਆਪਣੇ ਆਪ ਨੂੰ ਧਰਮੀ ਵਿਖਾਉਂਦਾ ਫਿਰਦਾ ਹੈ। ਤੇ ਮੱਤੀ 6 ਦਾ ਉਹਦੀ 1 ਆਇਤ ਵਿੱਚ ਲਿਖਿਆ ਹੈ, ਖਬਰਦਾਰ ਹੋ ਜਾਓ, ਧਰਮ ਦੇ ਕੰਮ ਮਨੁੱਖਾਂ ਸਾਹਮਣੇ ਨਾ ਕਰੋ, ਤੁਹਾਡਾ ਸਵਰਗ ਵਿੱਚ ਕੋਈ ਫਲ ਨਹੀਂ, ਕਿਉਂਕਿ ਤੁਹਾਨੂੰ ਸਵਰਗੀ ਪਿਤਾ ਵੇਖ ਰਿਹਾ ਹੈ। ਫਿਰ ਇਹ 3 ਆਇਤ ਵਿੱਚ ਪਤਾ ਕਿੱਡੀ ਵੱਡੀ ਗੱਲ ਲਿਖੀ ਹੈ? ਕਈ ਲੋਕ ਕਹਿੰਦੇ ਅਸੀਂ ਦਾਨੀ ਬਹੁਤ ਆ। ਐਦਾਂ ਹੀ ਹੁੰਦਾ ਨਾ, ਕਈ ਲੋਕ ਦਾਨ ਕਰਦੇ ਆ ਨਾ, ਪੁੰਨ ਵੀ ਕਰਦੇ ਆ ਨਾਲ ਨਾਲ, ਤੇ ਨਾਲ ਨਾਲ ਪਾਪ ਵੀ ਕਰਦੇ ਆ। ਵਚਨ ਕਹਿੰਦਾ ਹੈ, ਪਰਮੇਸ਼ਰ ਕਹਿੰਦਾ, ਜੇ ਤੇਰੇ ਅੰਦਰ ਪ੍ਰੇਮ ਨਹੀਂ ਤੇ ਤੇਰਾ ਦਾਨ ਕੀਤਾ ਵੀ ਕਿਸੇ ਕੰਮ ਨਹੀਂ। ਪੜ੍ਹ ਦੋ 3 ਆਇਤ।
ਅਤੇ ਭਾਵੇਂ ਮੈਂ ਆਪਣਾ ਸਾਰਾ ਮਾਲ ਖੁਆਉਣ ਲਈ ਪੁੰਨ ਕਰ ਦਿਆਂ।
ਹਾਂ, ਭਾਵੇਂ ਮੈਂ ਆਪਣਾ ਸਾਰਾ ਮਾਲ ਖਵਾਉਣ ਲਈ ਪੁੰਨ ਕਰ ਦੇਵਾਂ।
ਭਾਵੇਂ ਮੈਂ ਆਪਣਾ ਸਰੀਰ ਸੜਨ ਲਈ ਦੇ ਦਿਆਂ।
ਹਾਂ, ਭਾਵੇਂ ਮੈਂ ਆਪਣਾ ਸਰੀਰ, ਸਾਰਾ ਸਰੀਰ ਸੜਨ ਲਈ ਦੇ ਦੇਵਾਂ।
ਪਰ ਪ੍ਰੇਮ ਨਾ ਰੱਖਾਂ।
ਪਰ ਪ੍ਰੇਮ ਨਾ ਰੱਖਾਂ।
ਤਾਂ ਕੁਝ ਲਾਭ ਨਹੀਂ।
ਤਾਂ ਕੁਝ ਲਾਭ ਨਹੀਂ। ਹਾਲੇਲੂਇਆ।
ਹਾਲੇਲੂਇਆ।
ਤੇ ਅੱਜ ਲੋਕ ਕੀ ਕਰਦੇ ਆ? ਪ੍ਰੇਮ ਰੱਖਣਾ ਨਹੀਂ, ਦਾਨ ਪੁੰਨ ਰੱਜ ਕੇ ਕਰਨੇ ਆ, ਪਿਆਰ ਭਰਾ ਨਾਲ ਕਰਨਾ ਨਹੀਂ, ਕਿਸੇ ਵੈਰੀ ਨਾਲ ਕਰਨਾ ਨਹੀਂ, ਤੇ ਧਰਮੀ ਰੱਜ ਰੱਜ ਕੇ ਬਣਨਾ। ਪਵਿੱਤਰ ਬਾਈਬਲ 'ਚ ਲਿਖਿਆ ਹੈ, ਭਾਵੇਂ ਤੂੰ ਸਾਰਾ ਸਰੀਰ ਵੀ ਦਾਨ ਕਰ ਦੇ ਤੇ ਤਾਂ ਵੀ ਤੂੰ ਪਰਮੇਸ਼ਰ ਦੀਆਂ ਨਜ਼ਰਾਂ ਮੂਹਰੇ ਧਰਮੀ ਨਹੀਂ ਹੈ, ਕਿਉਂਕਿ ਸਰੀਰ ਕਿਹਦਾ ਬਣਾਇਆ ਹੋਇਆ? ਕਿਹਦਾ ਬਣਾਇਆ ਭਾਈ? ਪਰਮੇਸ਼ਰ ਦਾ। ਤੇ ਆਪਾਂ ਫਿਰ ਕੀ ਦਾਨ ਕੀਤਾ? ਸਾਰਾ ਕੁਝ ਕਿਹਨੇ ਬਣਾਇਆ ਦੁਨੀਆ ਤੇ? ਪਰਮੇਸ਼ਰ ਨੇ। ਤੇ ਆਪਾਂ ਕੀ ਦਾਨ ਕੀਤਾ? ਕੀਤਾ ਕੁਝ ਦਾਨ? ਵਚਨ ਕਹਿੰਦਾ ਜੇ ਤੂੰ ਸਾਰਾ ਸਰੀਰ ਵੀ ਦਾਨ ਕਰ ਦੇ, ਅੱਖਾਂ ਦਾਨ ਕਰ ਦੇ, ਗੁਰਦੇ ਦਾਨ ਕਰ ਦੇ, ਕਿਡਨੀਆਂ ਦਾਨ ਕਰ ਦੇ, ਪੂਰੀ ਬੋਡੀ ਨੂੰ ਤੂੰ ਦਾਨ ਕਰ ਦੇ, ਪਰ ਜਿਉਂਦੇ ਜੀ ਜੇ ਤੂੰ ਕਿਸੇ ਨਾਲ ਪਿਆਰ ਨਹੀਂ ਰੱਖਿਆ, ਬਿਨਾਂ ਪਿਆਰ ਤੋਂ ਮਰ ਗਿਆ, ਨਫ਼ਰਤ ਕਰਕੇ ਮਰ ਗਿਆ ਗਵਾਂਢੀਆਂ ਨਾਲ, ਰਿਸ਼ਤੇਦਾਰਾਂ ਨਾਲ, ਤੇ ਤੇਰਾ ਦਾਨ ਕੀਤਾ ਹੋਇਆ ਵੀ ਕਿਸੇ ਕੰਮ ਦਾ ਨਹੀਂ ਹੈ। ਅੱਜ ਲੋਕ ਇਹੋ ਜਿਹੇ ਧਰਮੀ ਆ, ਦਾਨ ਕਰਕੇ ਵੀ ਅੰਦਰੋਂ ਨੀਂਦ ਨਹੀਂ ਜਾਂਦੀ। ਦਾਨ ਕਰਕੇ ਵੀ ਕਹਿਣਗੇ ਸਾਡਾ, ਦਾਨ ਕਰਕੇ ਵੀ ਕਹਿਣਗੇ ਸਾਡਾ ਜੀ, ਮੋੜ ਦਿਓ ਜੀ। ਤੇ ਕਈ ਵਾਰ ਦਾਨ ਕਿਸੇ ਦਾ ਹੁੰਦਾ ਹੈ, ਤੇ ਲੱਤ ਵਿੱਚ ਕੋਈ ਐਵੇਂ ਐਵੇਂ ਅੜਾਈ ਜਾਂਦਾ, ਯਾਰ ਜਿਹੜਾ ਤੂੰ ਦਾਨ ਕੀਤਾ ਉੱਥੇ ਨਹੀਂ ਕਰਨਾ ਸੀ, ਤੂੰ ਗਲਤ ਕਰਤਾ, ਤੂੰ ਇੱਧਰ ਚੱਕ ਕੇ ਲਿਆ, ਹੋਰ ਥਾਂ ਕਰ ਦੇ। ਦਾਨ ਕਿਸੇ ਦਾ, ਲੱਤ ਵਿੱਚ ਕੋਈ ਹੋਰ ਅੜਾਵੇ। ਇਹ ਅੱਜ ਦੇ ਧਰਮੀਆਂ ਦਾ ਕੰਮ ਹੈ। ਕਹਿੰਦਾ ਭਾਵੇਂ ਸਰੀਰ ਦਾਨ ਕਰ ਦੇ, ਭਾਵੇਂ ਸਾਰਾ ਮਾਲ ਪੁੰਨ ਕਰ ਦੇ, ਪਰ ਜੇ ਤੂੰ ਪ੍ਰੇਮ ਨਹੀਂ ਰੱਖਦਾ, ਤੇਰਾ ਦਾਨ ਕੀਤਾ ਹੋਇਆ ਕਿਸੇ ਕੰਮ ਨਹੀਂ। Hallelujah, hallelujah. ਤੇ ਅੱਜ ਕੀ ਕਰਨਾ ਆਪਾਂ? ਦਾਨ ਪਹਿਲਾਂ ਕਰਨਾ, ਆਪਣਾ ਸਰੀਰ ਦਾਨ ਕਰਨਾ ਕਿ ਪ੍ਰੇਮ ਕਰਨਾ ਹੈ? ਦੱਸੋ, ਪਹਿਲਾਂ ਮੂਹਰੇ ਕੀ ਰੱਖਣਾ ਹੈ? ਪ੍ਰੇਮ ਰੱਖਣਾ ਹੈ। ਤੇ ਜੇ ਪਿਆਰ ਹੈ ਨਹੀਂ, ਐਵੇਂ ਵਾਜਾਂ ਮਾਰ ਮਾਰ ਕੇ, ਆ ਜਾਓ ਜੀ ਲੰਗਰ ਲੱਗਾ, ਦਿਲਾਂ ਵਿੱਚ ਪ੍ਰੇਮ ਨਹੀਂ ਹੈ, ਦਿਲਾਂ ਵਿੱਚ ਨਫ਼ਰਤ ਹੈ। ਅੱਗੇ ਪੜ੍ਹਾਂਗੇ ਪ੍ਰੇਮ ਦੀ ਕੁਆਲਿਟੀ ਕੀ ਹੈ।